ਹੈਲੋ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। RS Organics and Vermicompost ਤੇ ਤੁਹਾਡਾ ਸਵਾਗਤ ਹੈ ਜੀ। ਆ ਦੇਖੋ ਜੀ, ਬਰਸਾਤ ਤੋਂ ਬਾਅਦ ਇੱਕ ਬਹੁਤ ਹੀ ਵਧੀਆ ਕੁਆਲਿਟੀ ਆਪਾਂ ਖਾਦ ਦੀ ਪ੍ਰੋਵਾਈਡ ਕਰਨ ਜਾ ਰਹੇ ਹਾਂ ਜੀ। ਆਹ ਦੇਖੋ ਜੀ, ਅਸੀਂ ਕੰਮ ਲਾਇਆ ਹੋਇਆ ਜੀ, ਤੁਸੀਂ ਦੇਖ ਸਕਦੇ ਹੋ ਜੀ ਕਿੰਨੀ ਵਧੀਆ ਕੁਆਲਿਟੀ ਹੈ ਜੀ ਇਹਦੀ। ਆਹ ਤੁਸੀਂ ਦੇਖ ਸਕਦੇ ਹੋ, ਤੁਸੀਂ ਖੁਦ ਦੇਖ ਸਕਦੇ ਹੋ। ਦੇਖੋ ਜੀ, ਜਿਹੜਾ ਆਰਐਸ ਔਰਗੈਨਿਕਸ ਹੈ ਕਦੀ ਵੀ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰਦਾ ਜੀ। ਆਹ ਤੁਸੀਂ ਖੁਦ ਦੇਖ ਸਕਦੇ ਹੋ ਜੀ, ਬਹੁਤ ਵਧੀਆ ਕੁਆਲਿਟੀ ਦੀ ਖਾਦ ਤਿਆਰ ਹੋ ਰਹੀ ਹੈ ਜੀ। ਆਹ ਤੁਸੀਂ ਦੇਖ ਸਕਦੇ ਹੋ ਜੀ, ਬੰਦੇ ਕੰਮ ਤੇ ਲੱਗੇ ਹੋਏ ਆ ਜੀ। ਜੇ ਕਿਸੇ ਨੂੰ ਖਾਦ ਦੀ ਲੋੜ ਹੋਵੇ, ਜੈਵਿਕ ਖਾਦ ਦੀ, ਤਾਂ ਉਹ ਸਾਡੇ ਨਾਲ ਸਿੱਧਾ ਸੰਪਰਕ ਕਰ ਸਕਦਾ ਜੀ। ਨੰਬਰ ਸਕਰੀਨ ਤੇ ਚੱਲ ਰਿਹਾ ਜੀ, 9814434043, ਪਿੰਡ ਬੱਧੂਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ। ਤੇ ਅਸੀਂ ਬਿਲਕੁਲ ਵਧੀਆ ਕੁਆਲਿਟੀ ਦੀ ਖਾਦ ਤੁਹਾਨੂੰ ਪ੍ਰੋਵਾਈਡ ਕਰ ਦਾਂਗੇ ਜੀ। ਤੇ ਇਹਦੇ ਵਿੱਚ ਕੋਈ ਵੀ ਇਸ ਤਰ੍ਹਾਂ ਦਾ ਕੈਮੀਕਲ ਨਹੀਂ ਪਾਇਆ ਗਿਆ ਜੀ, ਬਿਲਕੁਲ ਔਰਗੈਨਿਕ ਪ੍ਰੋਡਕਟ ਸਾਡਾ ਹੈਗਾ ਜੀ ਇਹ। ਤੇ ਬਹੁਤ ਡਿਮਾਂਡ ਹੈ, ਤੇ ਜੇ ਕਿਸੇ ਨੂੰ ਲੋੜ ਹੋਵੇ ਤਾਂ ਸਾਡੇ ਨਾਲ ਸੰਪਰਕ ਕਰ ਸਕਦਾ ਜੀ। ਪਿੰਡ ਬੱਧੂਪੁਰ, ਤਹਿਸੀਲ ਮੁਕੇਰੀਆਂ, ਜ਼ਿਲ੍ਹਾ ਹੁਸ਼ਿਆਰਪੁਰ, ਫੋਨ ਨੰਬਰ 9814434043। ਤੇ thank you friends, thank you very much.